ਕਾਜ਼ਾਤਰਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ ਗੁਲੰਦਬਾਦ ਟੀਵੀ ਨਿਊਜ਼ ਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ ਬਠਿੰਡਾ ਦੇ ਸਿਵਲ ਲਾਈਨ ਏਰੀਆ ਦੇ ਵਿੱਚ ਸਥਿਤ ਗੁਰਦੁਆਰਾ ਸਾਹਿਬ ਨੂੰ ਸ਼ਰਾਰਤੀ ਅਨਸਰਾਂ ਨੇ ਬਣਾਇਆ ਨਿਸ਼ਾਨਾ ਕੀਤੀ ਸ਼ੀਸ਼ਿਆਂ ਦੀ ਪੰਤੋੜ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਕੀਤੀ ਜਾ ਰਹੀ ਜਾਂਚ ਪੜਤਾਲ ਮਿਲੀ ਜਾਣਕਾਰੀ ਮੁਤਾਬਕ ਸਿਵਲ ਲਾਈਨ ਏਰੀਆ ਦੇ ਵਿੱਚ ਸਥਿਤ ਗੁਰਦੁਆਰ ਸਾਹਿਬ ਦੇ ਵਿੱਚ ਬੀਤੀ ਰਾਤ ਸ਼ਰਾਰਤੀ ਅਨਸਰਾਂ ਵੱਲੋਂ ਪੱਥਰਬਾਜ਼ੀ ਕਰਕੇ ਗੁਰਦੁਆਰਾ ਸਾਹਿਬ ਦੇ ਖਿੜਕੀਆਂ ਤੇ ਲੱਗੇ ਸ਼ੀਸ਼ੇ ਆਦਿ ਦੀ ਪੰਤੋੜ ਕੀਤੀ ਗਈ ਘਟਨਾ ਦੀ ਸੂਚਨਾ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਦੇ ਵੱਲੋਂ ਪੁਲਿਸ ਨੂੰ ਦਿੱਤੀ ਗਈ ਹੈ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਕੈਮਰੇ ਆਦਿਆਂ ਦੀ ਪੜਤਾਲ ਕੀਤੀ ਜਾ ਰਹੀ ਹੈ ਇਸ ਬਾਬਤ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਸੂਚਨਾ ਮਿਲਣ ਤੇ ਤੁਰੰਤ ਹੀ ਪੁਲਿਸ ਦੇ ਵੱਲੋਂ ਘਟਨਾ ਸਥਲ ਤੇ ਪਹੁੰਚਿਆ ਗਿਆ ਅਤੇ ਹਰ ਤੱਥ ਦੀ ਬਾਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਸੀਸੀਟੀਵੀ ਫੁਟੇਜ ਆਦਿ ਚੈੱਕ ਕਰਨ ਤੇ ਪਤਾ ਲੱਗਿਆ ਹੈ ਕਿ ਇੱਕ ਵਿਅਕਤੀ ਬਾਹਰਲੇ ਪਾਸੇ ਆਇਆ ਸੀ ਅਤੇ ਪੱਥਰਾਂ ਦੀ ਮਾਰ ਕੇ ਸ਼ੀਸ਼ਿਆਂ ਦੀ ਭੰਨਤੋੜ ਕੀਤੀ ਗਈ ਹੈ ਜਿਸ ਤੇ ਆਧਾਰ ਤੇ ਪੜਤਾਲ ਸ਼ੁਰੂ ਕੀਤੀ ਗਈ ਹੈ ਅਤੇ ਫਿਲਹਾਲ ਮੁਕੱਦਮਾ ਦਰਜ ਕੀਤਾ ਜਾ ਰਿਹਾ ਤੇ ਜਲਦ ਦੋਸ਼ੀ ਨੂੰ ਫੜ ਕੇ ਸਖਤ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ ਘਟਨਾ ਵਾਦਾ ਕੁਝ ਪਤਾ ਨਹੀਂ ਮੈਨੂੰ ਸਵੇਰੇ ਮੈਂ ਆਪਣੇ ਕਰਿਆ ਸੀਗਾ ਆਪਣੇ ਪ੍ਰਕਾਸ਼ ਸਿੰਘ ਸੇਵدار ਇਹਨਾਂ ਜਦੋਂ ਆਪਣੇ ਦਰਬਾਰ ਸਾਹਿਬ ਆਇਆ ਇਹ ਖੋਲ ਮਸੇ ਨੇ ਪੰਜ ਪੰਜ ਮਿੰਟ ਫੋਨ ਕੀਤਾ ਕਿ ਦੋਨੇ ਪਾਸੇ ਨੇ ਸ਼ੀਸ਼ੇ ਟੁੱਟੇ ਹੋਏ ਨੇ ਇਟਮਾਰਕ ਕੇ ਨੇ ਸ਼ੀਸ਼ੇ ਤੋੜ ਦਿੱਤੇ ਜੀ ਤੇ ਇੱਕ ਉਹ ਸੀਸੀਟੀਵੀ ਫੁਟੇਜ ਦੇ ਵਿੱਚ ਇੱਥੇ ਆਇਆ ਕੋਈ ਚੀਜ਼ ਹਾਂ ਸੀਸੀ ਇਹ ਫੁਟੇਜ ਦੇ ਵਿੱਚ ਆਏ ਸੀ ਪੁਲਿਸ ਵਾਲੀ ਸੀਸੀ ਫੁਟੇਜ ਦੇ ਵਿੱਚ ਜੀ ਇਧਰੋਂ ਸਾਹਮਣੇ ਉਸ ਮੋਨ ਸੜਕ ਵੱਲੋਂ ਲੜਕਾ ਹੁੰਦਾ ਇੱਕ ਸਿਰੋਂ ਮੋਨ ਹੈ ਉਹਦੇ ਦੋ ਰੋੜੇ ਨੇ ਈਟਾਂ ਦੇ ਪਹਿਲਾਂ ਇੱਧਰ ਸੱਜੇ ਪਾਸੇ ਮਾਰ ਗਿਆ ਫਿਰ ਦੋ ਰੋੜੇ ਹੋਰ ਚੱਕੇ ਈਟਾਂ ਜੋ ਫਿਰ ਸੱਜੇ ਪਾਸੇ ਮਾਰ ਗਿਆ ਤੇ ਭੱਜ ਗਿਆ ਜੀ ਬਸ ਬਾਬਾ ਜੀ ਪੁਲਿਸ ਵਾਲੀ ਆਈ ਹਾਂਜੀ ਪੁਲਿਸ ਵਾਲੇ ਕੀ ਕਹਿੰਦੇ تھے ਪੁਲਿਸ ਵਾਲੇ ਬੱਸ ਕਹਿੰਦੇ ਉਹ ਹਾਰਡ ਡਿਸਕ ਲੈ ਕੇ ਆਸੀ ਕਿ ਪੂਰਾ ਖੰਡਾਲ ਕੇ ਸਭ ਕੁਝ ਦੇਖ ਲੈਣ ਵੀ ਕੀ ਹੋਇਆ ਕਿਨੇ ਕਿਵੇਂ ਹੋਇਆ ਅੱਛਾ ਜੀ ਆਸੀ ਕਹਿੰਦੇ ਆਪਣੇ ਹਸਪੀਟਲ ਦੇ ਵਿੱਚੋਂ ਵੀ ਉੱਥੋਂ ਵੀ ਆਸੀ ਉਹਨਾਂ ਦੇ ਕੈਮਰੇ ਚੈੱਕ ਕਰਾਂਗੇ ਉੱਥੋਂ ਪਤਾ ਲੱਗੇ ਕੌਣ ਬੰਦਾ ਕਿੱਧਰੋਂ ਆਇਆ ਕਿੱਧਰ ਗਿਆ ਹਾਂਜੀ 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 ਤੇ ਬਾਬਾ ਜੀ ਤੁਸੀਂ ਅੱਗੇ ਕੀ ਕਾਰਵਾਈ ਚਾਹੁੰਦੇ ਹੋ ਇਹਦੇ ਪ੍ਰਤੀ ਅਸੀਂ ਕਰਵਾਇ ਚਾਣ ਜੀ ਵੀ ਉਹਨਾਂ ਨੂੰ ਗੱਬ ਕੇ ਪਤਾ ਕਰਕੇ ਉਹਨਾਂ ਦਾ ਸਖਤ ਸਖਤ ਬੰਦੀ ਕਾਰਵਾਈ ਉਹਨਾਂ ਦੇ ਖਿਲਾਫ ਕੀਤੀ ਜਾਵੇ ਜੀ ਅੱਗੇ ਤੋਂ ਕੋਈ ਇਹੋ ਜਿਹਾ ਕੰਮ ਨਾ ਵਾਪਰੇ ਜੀ ਮਾੜੇ ਅਨਸਰ ਹੈਗੇ ਜਿਹੜੇ ਕੀ ਇੱਥੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ ਗੁਰਦੁਆਰਾ ਸਾਹਿਬ ਦਾ ਲੋਕੀ ਮੱਥਾ ਟੇਕਣਾ ਮੱਥਾ ਟੇਕਣਾ ਹਾਂ ਜੀ ਕਿ ਲੋਕੀ ਜਿਹੜੇ ਸ਼ੀਸ਼ੇ ਭੰਨਦੇ ਆ ਇਹਨਾਂ ਬਾਰੇ ਕੀ ਕਹੋਗੇ ਇਹਨਾਂ ਬਾਰੇ ਤਾਂ ਬਹੁਤ ਮਾੜੀ ਗੱਲ ਹੈ ਜੀ ਇਹ ਹੁਣ ਸ਼ੀਸ਼ੇ ਭੰਨ ਗਏ ਨੇ ਹਾਂ ਜੀ ਇਹ ਹਾਂ ਜੀ ਗੁਰੂ ਘਰ ਦੇ ਵਿੱਚ ਲੋਕਾਂ ਦਾ ਸ਼ਰਧਾ ਨਾਲ ਮੱਥਾ ਟੇਕ ਨਵਾਉਂਦੇ ਨੇ ਉਹ ਸ਼ਰਾਰਤੀ ਬੰਦੇ ਨੇ ਇਸ ਰੱਦ ਕਰਕੇ ਚਲਾ ਗਿਆ ਅਸਾਂ ਪੁਲਿਸ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਉਹਨਾਂ ਨੂੰ ਭਾਲ ਕੇ ਉਹਨਾਂ ਨੂੰ ਬੰਦੀ ਸਖਤੋ ਸਖਤ ਬੰਦੀ ਕਰਵਾਈ ਉਹਨਾਂ ਦੇ ਖਿਲਾਫ ਕੀਤੀ ਜਾਵੇ ਇੱਕ ਆਪਾਂ ਨੂੰ ਹੁਣੇ ਇਨਸੀਡੈਂਟ ਰਿਪੋਰਟ ਹੋਇਆ ਸੀਗਾ ਕਿ ਇੱਥੇ ਆਪਣੇ 100 ਕੁੱਟੀ ਦੇ ਗੁਰਦੁਆਰਾ ਸਾਹਿਬ ਦਾ ਜਿਹੜਾ ਇੱਥੇ ਇੱਥੇ ਇਹਨਾਂ ਦੇ ਸ਼ੀਸ਼ੇ ਤੋੜੇ ਗਏ ਸੀਗੇ ਤੁਰੰਤ ਅਸੀਂ ਇੱਥੇ ਮੌਕੇ ਤੇ ਆ ਕੇ ਉਹ ਚੈੱਕ ਕੀਤਾ ਹੈਗਾ ਇਹਦੇ ਵਿੱਚ ਨਾ ਇੱਕ ਜਿਹੜਾ ਗੁਰਦੁਆਰਾ ਸਾਹਿਬ ਦੇ ਜਿਹੜੇ ਰੋਡ ਸਾਈਡ ਆ ਜਿਹੜੇ ਸ਼ੀਸ਼ੇ ਆ ਬਾਹਰ ਰੋਡ ਤੇ ਲੱਗਦੇ ਨੇ ਤਾਂ ਸੀਸੀਟੀਵੀ ਫੁਟੇਜ ਅਸੀਂ ਚੈੱਕ ਕੀਤੀ ਸੀ ਇੱਕ ਕੋਈ ਸ਼ਰਾਰਤੀ ਆਦਮੀ ਆਉਂਦਾ ਹੈ ਤੇ ਬਾਹਰੋਂ ਹੀ ਸ਼ੀਸ਼ੇ ਤੋੜ ਕੇ ਤੇ ਬਾਹਰੋਂ ਹੀ ਉਹ ਵਾਪਸ ਭੱਜ ਜਾਂਦਾ ਹੈ ਇਸ ਚੀਜ਼ ਨੂੰ ਅਸੀਂ ਤੁਰੰਤ ਮੁਕਦਮਾ ਦਰਜ ਕਰ ਰਹੇ ਹਾਂ ਜੀ ਤੇ ਉਸ ਦੀ ਪੜਤਾਲ ਕਰ ਰਹੇ ਹਾਂ ਜਿੱਦਾਂ ਹੀ ਦੋਸ਼ੀ ਗ੍ਰਿਫਤਾਰ ਹੋ ਜਾਂਦਾ ਹੈ ਸਖਤ ਤੋਂ ਸਖਤ ਕਾਰਵਾਈ ਅਸੀਂ ਅਮਲ ਵਿੱਚ ਲੈ ਕੇ ਆਵਾਂਗੇ